ਦੇਸ਼ 'ਚ ਜਿੱਥੇ ਇੱਕ ਤੋਂ ਬਾਅਦ ਇੱਕ ਟ੍ਰੇਨ ਹਾਦਸਾ ਹੋ ਰਿਹਾ, ਉੱਥੇ ਹੀ ਸ਼ਰਾਰਤੀ ਅਨਸਰ ਵੀ ਪਿੱਛੇ ਨਹੀਂ ਹਟ ਰਹੇ ਤੇ ਟ੍ਰੇਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ ਯੂਪੀ ਤੋਂ ਸਾਹਮਣੇ ਆਇਆ, ਜਿੱਥੇ ਕਿ ਟ੍ਰੇਨ ਨੂੰ ਗੈਸ ਸਿਲੰਡਰ ਨਾਲ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਵਿੱਚ ਕਿ ਮੌਕੇ ਤੇ ਡਰਾਈਵਰਾਂ ਵੱਲੋਂ ਜਿਹੜੀ ਆ ਸਮਝਦਾਰੀ ਦਿਖਾਉਂਦੇ ਹੋਏ ਟ੍ਰੇਨ ਦੀਆਂ ਬ੍ਰੇਕਾਂ ਲਗਾਈਆਂ ਗਈਆਂ ਤੇ ਇਸ ਘਟਨਾ ਤੋਂ ਜਿਹੜਾ ਹਾਦਸੇ ਨੂੰ ਜਿਹੜਾ ਰੋਕਿਆ ਗਿਆ। ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਟ੍ਰੇਨ ਇਸ ਸਿਲੰਡਰ ਦੇ ਨੇੜੇ ਪਹੁੰਚ ਜਾਂਦੀ ਤਾਂ ਕਿੰਨਾ ਭਿਆਨਕ ਹਾਦਸਾ ਹੋ ਸਕਦਾ ਸੀ। ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਇੱਕ ਤੋਂ ਇੱਕ ਜਿਹੜੀ ਆ ਘਟਨਾ ਸਾਹਮਣੇ ਅਕਸਰ ਦੇਖਣ ਨੂੰ ਮਿਲਦੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਕੁਝ ਸ਼ਰਾਰਤੀ ਅਨਸਰ ਵੀ ਟ੍ਰੇਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਿੱਥੇ ਅਕਸਰ ਦੇਖਦੇ ਆ ਕਿ ਟ੍ਰੇਨਾਂ ਦੇ ਸ਼ੀਸ਼ੇ ਭੰਨੇ ਜਾਂਦੇ ਆ, ਰੋੜੇ ਮਾਰੇ ਜਾਂਦੇ ਆ, ਤਾਂ ਉੱਥੇ ਹੀ ਹੁਣ ਇੱਕ ਸ਼ਖਸ ਵੱਲੋਂ, ਜੋ ਹਲੇ ਉਸ ਦੀ ਭਾਲ ਕੀਤੀ ਜਾ ਰਹੀ ਹੈ, ਤੇ ਕਿਸੇ ਸ਼ਰਾਰਤੀ ਅਨਸਰ ਨੇ ਵੱਡੇ ਕਦਮ ਚੁੱਕਦਿਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਕਿ ਟ੍ਰੇਨ ਦੇ ਰੇਲਵੇ ਟਰੈਕ ਨਾਲ ਇੱਕ ਖਾਲੀ ਸਿਲੰਡਰ ਬੰਨ੍ਹ ਦਿੱਤਾ। ਪਰ ਮੌਕੇ ਤੇ ਹੀ ਜਦੋਂ ਇਸ ਸਿਲੰਡਰ ਤੇ ਜਿਹੜੀ ਨਿਗਾਹ ਉਹ ਡਰਾਈਵਰਾਂ ਦੀ ਪੈ ਜਾਂਦੀ ਹੈ ਤਾਂ ਡਰਾਈਵਰਾਂ ਵੱਲੋਂ ਟ੍ਰੇਨ ਦੀਆਂ ਬ੍ਰੇਕਾਂ ਲਗਾ ਦਿੱਤੀਆਂ ਜਾਂਦੀਆਂ ਨੇ ਤੇ ਇਸ ਵਿੱਚ ਕੋਈ ਨੁਕਸਾਨ ਨਹੀਂ ਹੁੰਦਾ ਤੇ ਵੱਡਾ ਹਾਦਸਾ ਜਿਹੜਾ ਹੋਣੋਂ ਟਲ ਜਾਂਦਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਖਿਰਕਾਰ ਐਡਾ ਵੱਡਾ ਕਦਮ ਜਿਹੜਾ ਕਿਸੇ ਸ਼ਰਾਰਤੀ ਅਨਸਰ ਨੇ ਕਿਵੇਂ ਚੁੱਕ ਲਿਆ ਕਿ ਇੱਕ ਟ੍ਰੇਨ ਨੂੰ ਹੀ ਟਰੈਕ ਤੋਂ ਭਟਕਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਯੂਪੀ 'ਚ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਅਸੀਂ ਅਕਸਰ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਟ੍ਰੇਨ ਦਾ ਜਿਹੜਾ ਵੱਡਾ ਹਾਦਸਾ ਸਾਹਮਣੇ ਆ ਰਿਹਾ। ਤਾਂ ਉਧਰ ਉੱਤਰ ਪ੍ਰਦੇਸ਼ ਦੇ kanpur ਤੋਂ ਫਤਿਹਪੁਰ ਜਾਣ ਵਾਲੀ ਟ੍ਰੇਨ ਨਾਲ ਜਿਹੜੀ ਆ ਹਾਦਸਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹ ਜਿਹੜੀ ਦਿੱਲੀ ਹਾਵੜਾ ਟ੍ਰੇਨ ਨੂੰ ਉਡਾਉਣ ਦੀ ਕੋਸ਼ਿਸ਼ ਹੋਈ ਹੈ। kanpur ਦੇ ਪ੍ਰੇਮਪੁਰਾ ਰੇਲਵੇ ਟਰੈਕ ਤੇ ਇਹ ਮਾਮਲਾ ਸਾਹਮਣੇ ਆਇਆ, ਜਿਸ ਬਾਰੇ ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਤੇ ਸਹਾਇਕ ਡਰਾਈਵਰ ਨੇ ਮੌਕੇ ਤੇ ਹੀ ਬ੍ਰੇਕਾਂ ਜਿਹੜੀਆਂ ਟ੍ਰੇਨ ਦੀਆਂ ਲਗਾ ਦਿੱਤੀਆਂ ਤੇ ਇਹ ਹਾਦਸਾ ਹੋਣੋਂ ਟਲ ਗਿਆ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਇਹ ਟ੍ਰੇਨ ਇਸ ਖਾਲੀ ਸਿਲੰਡਰ ਦੇ ਉੱਤੋਂ ਗੁਜ਼ਰ ਜਾਂਦੀ ਤਾਂ ਕਿਤੇ ਨਾ ਕਿਤੇ ਆਪਣੇ ਟਰੈਕ ਤੋਂ ਭਟਕ ਸਕਦੀ ਸੀ ਟ੍ਰੇਨ, ਤਾਂ ਉਧਰ ਇਸ ਨਾਲ ਹਾਦਸਾ ਵੀ ਵੱਡਾ ਹੋ ਸਕਦਾ ਸੀ। ਪਰ ਇੱਥੇ ਜਿਹੜੀ ਰਾਹਤ ਦੀ ਗੱਲ ਇਹ ਵੀ ਹੈ ਕਿ ਇਸ ਟ੍ਰੇਨ ਵਿੱਚ ਯਾਤਰੀ ਨਹੀਂ ਸਨ, ਸਗੋਂ ਇਹ ਮਾਲ ਗੱਡੀ ਸੀ ਅਤੇ ਮਾਲ ਗੱਡੀ ਨੂੰ ਉਡਾਉਣ ਦੀ ਕੋਸ਼ਿਸ਼ ਹੋਈ ਹੈ। ਜਿੱਥੇ ਅਕਸਰ ਅਸੀਂ ਦੇਖਦੇ ਹਾਂ ਕਿ ਕਈ ਵੱਡੇ ਟ੍ਰੇਨ ਹਾਦਸੇ ਵਾਪਰ ਜਾਂਦੇ ਆ ਤੇ ਕਈ ਕੀਮਤੀ ਜਾਨਾਂ ਤੱਕ ਚਲੀਆਂ ਜਾਂਦੀਆਂ ਨੇ, ਤਾਂ ਉਧਰ ਇੱਕ ਹੁਣ ਸ਼ਰਾਰਤੀ ਅਨਸਰ ਵੱਲੋਂ ਸਾਰੀਆਂ ਹੱਦਾਂ ਟੱਪਦੇ ਹੋਏ ਰੇਲਵੇ ਟਰੈਕ ਨਾਲ ਇੱਕ ਜਿਹੜਾ ਸਿਲੰਡਰ ਬੰਨਿਆ ਗਿਆ ਤੇ ਸਿਲੰਡਰ ਨਾਲ ਟ੍ਰੇਨ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੋਈ ਹੈ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਜਾਂਚ ਪੜਤਾਲ ਇਸ ਦੀ ਵਿੱਢ ਦਿੱਤੀ ਗਈ ਹੈ ਤੇ ਰੇਲਵੇ ਵਿਭਾਗ ਵੱਲੋਂ ਉੱਚ ਪੱਧਰ ਤੇ ਇਸ ਦੀ ਜਾਂਚ ਕਰਨ ਦੇ ਹੁਕਮ ਦੇ ਦਿੱਤੇ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿਵੇਂ ਸ਼ਰਾਰਤੀ ਅਨਸਰਾਂ ਵੱਲੋਂ ਵੱਡੀਆਂ ਜਿਹੜੀਆਂ ਘਟਨਾਵਾਂ ਨੂੰ ਜਾਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸ ਹਾਦਸੇ ਨੇ ਕਿਤੇ ਨਾ ਕਿਤੇ ਇੱਕ ਵਾਰ ਜ਼ਰੂਰ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ ਕਿ ਆਖਰਕਾਰ ਇਹ ਸ਼ਖਸ, ਇਹ ਸ਼ਰਾਰਤੀ ਅਨਸਰ ਕੀ ਦਰਸਾਉਣਾ ਚਾਹੁੰਦਾ ਸੀ ਜੇਕਰ ਇਸ ਨਾਲ ਕੋਈ ਹਾਦਸਾ ਵਾਪਰ ਜਾਂਦਾ, ਕਿਉਂਕਿ ਜੇਕਰ ਟ੍ਰੇਨ ਇਸ ਜਿਹੜਾ ਖਾਲੀ ਸਿਲੰਡਰ ਰੱਖਿਆ ਸੀਗਾ ਉਸ ਦੇ ਉੱਤੋਂ ਗੁਜ਼ਰਦੀ ਤਾਂ ਕਿਤੇ ਨਾ ਕਿਤੇ ਆਪਣੇ ਟਰੈਕ ਤੋਂ ਉਤਰ ਸਕਦੀ ਸੀ ਤੇ ਇਸ ਨਾਲ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਸੀ।